ਅ, ਮੇਰਾ ਨਾਮ ਰਘਵੀਰ ਸਿੰਘ ਬਹਿਣੀਵਾਲ ਹੈ ਜੀ। ਮੈਂ ਅ, ਮਾਤਾ ਮਹਿੰਦਰ ਕੌਰ ਦਾ ਐਡਵੋਕੇਟ ਹਾਂ, ਜੋ ਕੰਗਣਾ ਰਨੌਤ ਦੇ ਖਿਲਾਫ ਕੰਪਲੇਂਟ ਦਾਇਰ ਕੀਤੀ ਹੈ ਮਾਣਹਾਨੀ ਦੀ। ਉਸ ਕੇਸ ਦੇ ਵਿੱਚ ਸਮਨਿੰਗ ਹੋਣ ਤੋਂ ਬਾਅਦ ਕੰਗਣਾ ਰਨੌਤ ਨੇ ਬੇਲ ਬੌਂਡ ਫਰਨਿਸ਼ ਕਰ ਦਿੱਤੇ ਸੀ, ਪਰ ਲਗਾਤਾਰ ਕੰਗਣਾ ਰਨੌਤ ਵੱਲੋਂ ਜਿਹੜੀਆਂ ਹਾਜ਼ਰੀ ਮਾਫੀ ਦੀਆਂ ਐਪਲੀਕੇਸ਼ਨਾਂ ਲਗਾਈਆਂ ਜਾ ਰਹੀਆਂ ਸੀ ਉਹਨਾਂ ਦੇ ਵਕੀਲ ਸਾਹਿਬਾਨਾਂ ਵੱਲੋਂ, ਲਾਸਟ ਤਿੰਨ ਤਰੀਕਾਂ ਤੇ ਜੋ ਐਪਲੀਕੇਸ਼ਨਾਂ ਫਾਈਲ ਕੀਤੀਆਂ ਗਈਆਂ ਸੀ, ਉਹ ਐਪਲੀਕੇਸ਼ਨਾਂ 'ਚ ਜੋ ਹਵਾਲਾ ਦਿੱਤਾ ਗਿਆ ਸੀ, ਉਹਨਾਂ ਨੇ ਕਿਹਾ ਸੀ ਕਿ ਅ, ਲੋਕ ਸਭਾ ਦਾ ਸੈਸ਼ਨ ਚੱਲ ਰਿਹਾ, ਤਾਂ ਕਰਕੇ ਬਤੌਰ ਐਮਪੀ ਕੰਗਣਾ ਬਿਜ਼ੀ ਨੇ। ਪਰ ਉਹ ਸੈਸ਼ਨ ਖਤਮ ਹੋ ਗਿਆ ਸੀ ਲਾਸਟ ਡੇਟ ਤੱਕ, ਤੇ ਹੁਣ ਇਸ ਡੇਟ ਤੇ ਜੋ ਪੰਜ ਜਨਵਰੀ ਨੂੰ ਕੰਗਣਾ ਰਨੌਤ ਵੱਲੋਂ ਐਪਲੀਕੇਸ਼ਨ ਲਗਾਈ ਗਈ ਸੀ ਉਹਨਾਂ ਦੇ ਵਕੀਲ ਸਾਹਿਬਾਨ ਵੱਲੋਂ, ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਸੀ ਕਿ ਕਿਸੇ ਆਪਦੇ ਅਫੀਸ਼ੀਅਲ ਵਰਕ ਕਰਕੇ ਉਹ ਕੋਰਟ ਦੇ ਵਿੱਚ ਅਪੀਅਰ ਨਹੀਂ ਹੋ ਸਕੇ। ਤਾਂ ਕੋਈ ਡਾਕੂਮੈਂਟ ਨਾ ਲਾਇਆ ਅਮ, ਉਹਨਾਂ ਨੇ ਫਾਈਲ ਦੇ ਨਾਲ ਨਹੀਂ ਅਟੈਚ ਕੀਤਾ ਤੇ ਨਾ ਹੀ ਕੋਈ ਅਫੀਸ਼ੀਅਲ ਪਰਪਸ ਦੱਸਿਆ ਵੀ ਕਿੱਥੋਂ ਕਿੱਥੇ ਗਏ ਨੇ ਜਾਂ ਕਿਸ ਮਕਸਦ ਲਈ ਗਏ ਨੇ। ਤਾਂ ਉਹਦੇ ਰਿਗਾਰਡਿੰਗ ਅਸੀਂ ਕੋਰਟ ਦੇ ਵਿੱਚ ਰਿਟਨ ਰਿਪਲਾਈ ਫਾਈਲ ਕੀਤਾ ਸੀ ਉਸ ਐਪਲੀਕੇਸ਼ਨ ਦੇ ਅਗੇਂਸਟ, ਤੇ ਉਹਨਾਂ ਦੀ ਜੋ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਹੈ ਉਹ ਡਿਸਮਿਸ ਕਰਨ ਵਾਸਤੇ ਤੇ ਉਹਨਾਂ ਦੇ ਜੋ ਗ੍ਰਿਫਤਾਰੀ ਵਾਰੰਟ ਜਾਰੀ ਕਰਨ ਤੇ ਬੇਲ ਬੌਂਡ ਉਹਨਾਂ ਦੇ ਖਾਰਜ ਕਰਨ ਬਾਰੇ ਅਸੀਂ ਫਾਈਲ ਕੀਤਾ ਸੀ। ਉਹਦੇ ਵਿੱਚ ਮਾਨਯੋਗ ਅ, ਜੱਜ ਸਾਹਿਬ ਸ਼੍ਰੀ ਇੰਦਰਜੀਤ ਸਿੰਘ ਜੇਐਮਆਈਸੀ ਸਪੈਸ਼ਲ ਕੋਰਟ ਜੱਜ ਸਾਹਿਬ ਨੇ ਸਾਡੀ ਐਪਲੀਕੇਸ਼ਨ ਹੈ ਜੋ ਉਹਨੂੰ ਪਾਰਟਲੀ ਡਿਸਾਈਡ ਕੀਤਾ ਹੈ, ਜਿਹਦੇ ਵਿੱਚ ਉਹਨਾਂ ਦੀ ਜੋ ਐਪਲੀਕੇਸ਼ਨ ਹਾਜ਼ਰੀ ਮਾਫੀ ਦੀ ਲਾਈ ਗਈ ਸੀ ਕੰਗਣਾ ਰਣੌਤ ਦੇ ਵਕੀਲ ਸਾਹਿਬ ਵੱਲੋਂ, ਉਹ ਐਪਲੀਕੇਸ਼ਨ ਉਹਨਾਂ ਦੀ ਖਾਰਜ ਕਰ ਦਿੱਤੀ ਗਈ ਹੈ ਤੇ ਸਟਰੋਂਗਲੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਜੇਕਰ ਆਉਣ ਵਾਲੀ ਤਰੀਕ ਪੰਦਰਾਂ ਜਨਵਰੀ ਨੂੰ ਕੰਗਣਾ ਕੋਰਟ ਦੇ ਵਿੱਚ ਨਾ ਅਪੀਅਰ ਹੋਏ ਤਾਂ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਹੋਣਗੇ ਤੇ ਬੇਲ ਬੌਂਡ ਹੈ ਜੋ ਉਹਨਾਂ ਦੇ ਉਹ ਖਾਰਜ ਕੀਤੇ ਜਾਣਗੇ ਤੇ ਜਿਹੜੀ ਬੌਂਡਸ ਹੈ ਉਹ ਫੋਰਫੀਟ ਟੂ ਸਟੇਟ ਹੋ ਜਾਣਗੇ।
ਮਾਮਲਾ ਕੀ ਸੀ ਸਾਰਾ ਜੀ? ਗੱਲ ਸਾਰਾ ਮਾਮਲਾ ਕੀ?
ਮਾਮਲਾ ਸਰ ਇਹ ਸ- ਅ, ਦੋ ਹਜ਼ਾਰ ਵੀਹ ਅ, ਤੇ ਇੱਕੀ ਦੇ ਅਰਲੀ ਚ ਜੋ ਅ, ਕਿਸਾਨ ਅੰਦੋਲਨ ਹੋਏ ਸੀ ਜੋ ਅ, ਖੇਤੀ ਬਿੱਲਾਂ ਦੇ ਰਿਗਾਰਡਿੰਗ, ਉਹਦੇ ਵਿੱਚ ਮਾਤਾ ਮਹਿੰਦਰ ਕੌਰ ਵੀ ਇੱਕ ਕਿਸਾਨ ਪਰਿਵਾਰ ਦੇ ਹੋਣ ਕਰਕੇ ਉੱਥੇ ਅ, ਧਰਨੇ ਤੇ ਗਏ ਸੀ ਆਪਦੇ ਪਰਿਵਾਰ ਸਮੇਤ, ਆਪਦੇ ਪਿੰਡ ਵਾਸੀਆਂ ਸਮੇਤ। ਤਾਂ ਉੱਥੇ ਨਵੰਬਰ ਮਹੀਨੇ ਦੇ ਲਾਸਟ ਵੀਕ ਦੇ ਵਿੱਚ ਕੰਗਣਾ ਰਣੌਤ ਵੱਲੋਂ ਇੱਕ ਟਵਿੱਟਰ ਤੇ ਰੀਟਵੀਟ ਕੀਤਾ ਜਾਂਦਾ ਹੈ। ਉਹਦੇ ਵਿੱਚ ਉਹਨੇ ਮਾਤਾ ਮਹਿੰਦਰ ਕੌਰ ਦੀ ਤੇ ਇੱਕ ਨਾਲ ਕੋਈ ਹੋਰ ਮਾਤਾ ਸੀ, ਉਹਨਾਂ ਦੀ ਫੋਟੋ ਲਾ ਕੇ ਉੱਪਰ ਇੱਕ ਭੱਦੀ ਸ਼ਬਦਾਵਲੀ ਵਰਤੀ ਸੀ, ਜਿਹਦੇ ਵਿੱਚ ਕਿਹਾ ਸੀ ਕਿ ਇਸ ਤਰ੍ਹਾਂ ਦੇ ਲੋਕ ਹੈ ਜੋ ਸੌ ਰੁਪਏ ਕੱਪੜੇ, ਖਾਣ ਪੀਣ ਦੀਆਂ ਵਸਤਾਂ ਅਹ, ਲੈ ਕੇ ਹੀ ਧਰਨਿਆਂ ਤੇ ਆ ਜਾਂਦੇ ਆ, ਸਾਨੂੰ ਇਸ ਤਰ੍ਹਾਂ ਦੇ ਧਰਨਾਕਾਰੀਆਂ ਦੀ ਜ਼ਰੂਰਤ ਨਹੀਂ। ਪਰ ਮਾਤਾ ਜੀ ਉੱਥੇ ਇੱਕ ਕਿਸਾਨੀ ਪਰਿਵਾਰ ਦੇ ਹੋਣ ਕਰਕੇ ਗਏ ਸੀ, ਨਾ ਕਿ ਕੋਈ ਪੈਸੇ ਲੈ ਕੇ ਜਾਂ ਕਿਸੇ ਹੋਰ ਲਾਲਚ ਕਰਕੇ ਗਏ ਸੀ। ਤਾਂ ਉਸ ਚੀਜ਼ ਨਾਲ ਜਦੋਂ ਅਹ, ਉਹ ਫੋਟੋ, ਟਵਿੱਟਰ ਵਾਲੀ ਫੋਟੋ ਜੋ ਹੈ ਉਹ ਵਾਇਰਲ ਹੋਈ, ਤਾਂ ਮਾਤਾ ਜੀ ਨੇ ਵੀ, ਮਾਤਾ ਜੀ ਦੇ ਪਿੰਡ ਵਾਸੀਆਂ ਨੇ, ਸਭ ਨੇ ਜਦੋਂ ਦੇਖੀ ਤਾਂ ਉਸ ਚੀਜ਼ ਨਾਲ ਮਾਤਾ ਜੀ ਨੂੰ ਫਿਰ ਧਰਨੇ 'ਚ ਜੋ ਜਥੇਬੰਦੀਆਂ ਸੀ ਉਹਨਾਂ ਨੇ ਇਹਨਾਂ ਨੂੰ ਉੱਥੋਂ ਵਾਪਸ ਭੇਜਤਾ, ਕਿਉਂਕਿ ਦੇਖੋ ਜਥੇਬੰਦੀਆਂ ਨੂੰ ਵੀ ਲੱਗਿਆ ਵੀ ਸ਼ਾਇਦ ਵੀ ਜੋ ਐਡੀ ਵੱਡੀ ਇੱਕ ਹਸਤੀ ਕਹਿ ਰਹੀ ਹੈ ਤਾਂ ਹੋ ਸਕਦਾ ਮਾਤਾ ਜੀ ਨੇ ਪੈਸੇ ਨਾ ਲਏ ਹੋਣ। ਤਾਂ ਜਦੋਂ ਪਿੰਡ ਵਿੱਚ ਆਏ ਤਾਂ ਪਿੰਡ 'ਚ ਵੀ ਸਾਰੇ ਪਿੰਡ ਨੇ ਮਾਤਾ ਜੀ ਦਾ, ਇਹਨਾਂ ਦਾ ਪਰਿਵਾਰ ਦਾ, ਸਾਰਿਆਂ ਦਾ ਭਾਂਡਾ ਤਿਆਗਤਾ, ਇਹਨਾਂ ਨਾਲ ਵਰਤੇਵਾ ਛੱਡਤਾ। ਇਹਨਾਂ ਦੀਆਂ ਬੇਟੀਆਂ ਵੀ ਜੇ ਪਿੰਡ ਆਉਂਦੀਆਂ ਸੀ, ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਸੌ ਸੌ ਰੁਪਏ ਵਾਲੇ ਅੱਲ ਪੈ ਗਈ, ਲੋਕ ਮਜ਼ਾਕ ਕਰਨ ਲੱਗੇ, ਮਜ਼ਾਕ ਦਾ ਪਾਤਰ ਬਣੇ ਤੇ ਇੱਕ ਘਰ 'ਚ ਰਹਿਣ ਲੱਗੇ। ਮਾਤਾ ਜੀ ਦੀ ਤਿਰਾਸੀ ਸਾਲ ਉਮਰ ਹੈ, ਉਹ ਕਿਸਾਨ ਪਰਿਵਾਰ ਦੀ ਬੱਚੀ ਹੈ, ਬੇਟੀ ਹੈ, ਕਿਸਾਨ ਪਰਿਵਾਰ ਦੀ ਨੂੰਹ ਹੈ। ਕਿਸਾਨ ਉਹਨਾਂ ਦਾ ਬੇਟਾ ਵੀ ਕਿਸਾਨੀ ਕਰਦਾ ਹੈਗਾ। ਕਿਸਾਨੀ ਤੋਂ ਇਲਾਵਾ ਹੋਰ ਕੋਈ ਉਹਨਾਂ ਦਾ ਆਮਦਨ ਦਾ ਸਾਧਨ ਨਹੀਂ। ਉਹ ਧਰਨੇ ਵਿੱਚ ਗਏ ਸੀ ਬਤੌਰ ਕਿਸਾਨ ਹੋਣ ਨਾਤੇ, ਕਿਸਾਨ ਪਰਿਵਾਰ ਹੋਣ ਨਾਤੇ। ਤਾਂ ਮੈਡਮ ਕੰਗਣਾ ਨੇ ਜੋ ਉਹਨਾਂ ਨੂੰ ਮਾਤਾ ਜੀ ਬਾਰੇ ਉਹਨੂੰ ਕੋਈ ਜਾਣਕਾਰੀ ਨਹੀਂ, ਕੋਈ ਇਲਮ ਨਹੀਂ, ਤਾਂ ਉਹਨੇ ਮਾਤਾ ਜੀ ਬਾਰੇ ਗੰਦੀ ਭੱਦੀ ਸ਼ਬਦਾਵਲੀ ਵਰਤੀ ਹੈ, ਮਜ਼ਾਕ ਦਾ ਪਾਤਰ ਬਣਾਇਆ ਮਾਤਾ ਜੀ ਦੀ ਫੋਟੋ ਲਗਾ ਕੇ। ਤੇ ਉਸ ਤੋਂ ਬਾਅਦ ਅਸੀਂ ਨੋਟਿਸ ਜਾਰੀ ਕੀਤੇ ਤੇ ਨੋਟਿਸ ਜਾਰੀ ਕਰਨ ਤੋਂ ਬਾਅਦ ਕੰਗਣਾ ਨੂੰ ਅਸੀਂ ਕਿਹਾ ਸੀ ਵੀ ਮਾਫੀ ਮੰਗੀ ਜਾਵੇ ਜਨਤਕ ਤੌਰ ਤੇ, ਜਿਵੇਂ ਉਹਨੇ ਇਸ ਤਰ੍ਹਾਂ ਦੀ ਟਵੀਟ ਕੀਤਾ ਸੀ, ਪਰ ਉਹਨਾਂ ਵੱਲੋਂ ਕੋਈ ਮਾਫੀ ਨਹੀਂ ਮੰਗੀ ਗਈ। ਤਾਂ ਕੋਰਟ ਦੇ ਵਿੱਚ ਅਸੀਂ ਫਿਰ ਮਾਨਹਾਨੀ ਦੀ ਚਾਰ ਸੌ ਨੜਿਨਵੇਂ ਪੰਜ ਸੌ ਆਈਪੀਸੀ ਦੇ ਤਹਿਤ ਅਸੀਂ ਕੰਪਲੇਂਟ ਫਾਈਲ ਕੀਤੀ ਮਾਤਾ ਜੀ ਵੱਲੋਂ ਤੇ ਕੋਰਟ ਨੂੰ ਸਾਰਾ ਅਸੀਂ ਆਪਦਾ ਪੱਖ ਰੱਖਿਆ, ਤਾਂ ਕੋਰਟ ਨੇ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਦੋ ਹਜ਼ਾਰ ਬਾਈ ਦੇ ਵਿੱਚ ਕੰਗਣਾ ਨੂੰ ਸੰਮਨ ਕਰਤੇ ਸੀ ਜਾਰੀ। ਤਾਂ ਉਸ ਤੋਂ ਬਾਅਦ ਇਹ ਫਿਰ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੇ ਵਿੱਚ ਕੁਐਸ਼ਨਿੰਗ ਪਟੀਸ਼ਨ ਫਾਈਲ ਕੀਤੀ ਸੰਮਨ ਆਰਡਰ ਦੇ ਅਗੇਂਸਟ। ਤਾਂ ਹਾਈ ਕੋਰਟ ਨੇ ਵੀ ਦੋ ਹਜ਼ਾਰ ਪੱਚੀ ਦੇ ਅਗਸਤ ਮਹੀਨੇ ਵਿੱਚ ਇਹਨਾਂ ਦੀ ਜੋ ਪਟੀਸ਼ਨ ਹੈ ਉਹ ਖਾਰਜ ਕਰ ਦਿੱਤੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਫਾਈਲ ਕੀਤੀ, ਤਾਂ ਸੁਪਰੀਮ ਕੋਰਟ ਨੇ ਵਿਦਆਊਟ ਐਡਮਿਸ਼ਨ ਇਹਨਾਂ ਦੀ ਜੋ ਪਟੀਸ਼ਨ ਹੈ ਡਿਸਮਿਸ ਕਰਤੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਕੋਰਟ ਦੇ ਵਿੱਚ, ਟ੍ਰਾਇਲ ਕੋਰਟ ਦੇ ਵਿੱਚ ਪੇਸ਼ ਹੋਈ ਸੀ।